ਕੀ ਕੋਈ ਗਰੀਬ ਦਾਜੀ ਪੱਤ ਫੇਰੇ ਵੱਡੇ ਵੱਡੇ ਆਨ ਨੂੰ ਉਦੋਂ ਲੱਗਦਾ ਹੈ ਦੁੱਖ ਜਦੋਂ ਕਰਦਾ ਤੇਰੇ ਕੀ ਕੋਈ ਗਰੀਬ ਦਾਜੀ ਪੁੱਤ ਤੇਰੇ ਵੱਡੇ ਵੱਡੇ ਆਨੂੰ ਉਹਦੋਂ ਲੱਗਦਾ ਹੈ ਦੁੱਖ ਸਾਈਕਲ ਤੋਂ ਗੱਡੀ ਕਿਵੇਂ ਬੈ ਗਿਆ ਸਾਈਕਲ ਤੋਂ ਗੱਡੀ ਕਿਵੇਂ ਬੈ ਗਿਆ ਇਹ ਗੱਲ ਕਈਆਂ ਨੂੰ ਸੀ ਸਾੜ ਗਈ ਤੇਰਾ ਨਹੀਂ ਸੀ ਕਸੂਰ ਚ ਮਕੀ ਲਿਆ ਓਏ ਤੈਨੂੰ ਤਾਂ ਚੜਾਈ ਮਾਰ ਗਈ ਤੇਰਾ ਨਹੀਂ ਸੀ ਕਸੂਰ ਚ ਮਕੀ ਲਿਆ ਓਏ ਤੈਨੂੰ ਤਾਂ ਚੜਾਈ ਮਾਰ ਗਈ ਤੇਰੀ ਹੀ ਚੜਾਈ ਮਾਰਗੀ ਹੀ ਕਹਿੰਦੇ ਗਾਉਂਦਾ ਤਤਤੇ ਤਤੇ ਗੀਤ ਸੀ ਪਰ ਕਈਆਂ ਦੀ ਕਿੜਾ ਤੇ ਰੱਖੀ ਚੀਕ ਸੀ ਕਹਿੰਦੇ ਗਾਉਂਦਾ ਤਤਤੇ ਤਤੇ ਗੀਤ ਸੀ ਉਹਨੇ ਕਈਆਂ ਦੀ ਕਿੜਾ ਤੇ ਰੱਖੀ ਚੀਕ ਸੀ ਉਤੋਂ ਆਖਦੇ ਸੀ ਬੱਲੇ ਚ ਮਕੀਲਿਆ ਜਿਹੜੇ ਆਖਦੇ ਸੀ ਬੱਲੇ ਚ ਮਕੀਲਿਆ ਦਿਲ ਉਹਨਾਂ ਵਿੱਚ ਖਾਰ ਸੀ ਤੇਰਾ ਨਹੀਂ ਸੀ ਕਸੂਰ ਚ ਮਕੀਲਿਆ ਓਏ ਤੈਨੂੰ ਤਾਂ ਚੜਾਈ ਮਾਰਗੀ ਤੇਰਾ ਨਹੀਂ ਸੀ ਕਸੂਰ ਚਮਕੀ ਲਿਆ ਓਏ ਤੈਨੂੰ ਤਾਂ ਚੜਾਈ ਮਾਰਗੀ ਤੇਰੀ ਚੜਾਈ ਮਾਰਗੀ ਤੂੰ ਤਾਂ ਹੋ ਗਿਆ ਅਮਰ ਇਸ ਜੱਗ ਤੇ ਦੇ ਸਤਜਾ ਕੇ ਬਹਿ ਗਿਆ ਤੂੰ ਰੱਬ ਤੇ ਤੂੰ ਤਾਂ ਹੋ ਗਿਆ ਅਮਰ ਇਸ ਜੱਗ ਤੇ ਦੇ ਸਤਜਾ ਤੇ ਵੈ ਗਿਆ ਤੂੰ ਰੱਬ ਤੇ ਕੋਈ ਆਖੇ ਉਹਦਾ ਹੱਥ ਉਹਦਾ ਹੱਥ ਸੀ ਕੋਈ ਆਖੇ ਉਹਦਾ ਹੱਥ ਉਹਦਾ ਹੱਥ ਸੀ ਅਮੀ ਜੂਲੀ ਸਰਕਾਰ ਸੀ ਹੀ ਤੇਰਾ ਨਹੀਂ ਸੀ ਕਸੂਰ ਚਮ ਕਿ ਲਿਆ ਓਏ ਤੈਨੂੰ ਤਾਂ ਚੜਾਈ ਮਾਰਗੀ ਤੇਰਾ ਨਹੀਂ ਸੀ ਕਸੂਰ ਚਮ ਕਿ ਲਿਆ ਓਏ ਤੈਨੂੰ ਤਾਂ ਚੜਾਈ ਮਾਰਗੀ ਤੇਰੀ ਹੀ ਚੜਾਈ ਮਾਰਗੀ तेरी तड़ाई मारी ही